ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜਿੰਨੇ ਵੀ ਵੇਖ ਰਹੇ ਆ ਜਾਂ ਬਾਅਦ ਵਿੱਚ ਦੇਖਣ, ਸਭ ਨੂੰ ਹੱਥ ਜੋੜ ਕੇ ਬੇਨਤੀ ਆ। ਆ ਮਾਤਾ ਜੀ ਸੰਧਰਾਂ ਸੋਢੀਆਂ ਤੋਂ ਆ, Gurmeet Kaur, son of wife of Jhilmal Singh, Sandhran Sodhian ਤੋਂ। ਇਹ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਆ। ਇਹ ਮਾਤਾ ਜੀ ਦੇ ਨਾ ਨਾਰਮਲ ਥੋੜੇ ਜਿਹੇ ਬਿਮਾਰ ਹੋਏ ਸੀ, ਹਸਪਤਾਲ ਲਿਆਇਆ, ਪਰ ਇਹਨਾਂ ਦੇ ਦਿੱਕਤਾਂ ਜ਼ਿਆਦਾ ਨਿਕਲ ਗਈਆਂ। ਇਹਨਾਂ ਦੇ ਨਾ ਹੁਣ ਚਾਰ ਆਪਰੇਸ਼ਨ ਹੋਏ ਆ। ਇਹਨਾਂ ਦਾ ਢਿੱਡ ਤਕਰੀਬਨ ਤਕਰੀਬਨ ਸਾਰਾ ਹੀ ਪਾੜ ਸੱਟਿਆ। ਹੁਣ ਵੀ ਇਹਨਾਂ ਦੇ ਚਾਰ ਪੰਜ ਇਹਨਾਂ ਦੇ ਪਾਈਪ ਲਾ ਕੇ ਲੱਗੇ ਹੋਏ ਆ ਇਹਨਾਂ ਦੇ ਥੈਲੀਆਂ ਜਿਹੀਆਂ। ਤੇ ਇਹ ਰੇਕੀ ਹਸਪਤਾਲ ਟਾਂਡੇ ਇਹ ਦਾਖਲ ਆ ਤੇ ਇਸ ਵੇਲੇ ਇਹਨਾਂ ਦਾ ਬਿੱਲ ਜਿਹੜਾ ਹੈ ਨਾ 2.25 ਲੱਖ ਬਣ ਗਿਆ। ਮਿੱਤਰੋ, ਮੈਂ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਜੋ ਜੋ ਵੀ ਵੀਰ ਮੇਰਾ ਯੋਗਦਾਨ ਪਾ ਸਕਦਾ, ਨਿੱਜੀ ਤੌਰ ਤੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਜੋ ਵੀ ਯੋਗਦਾਨ ਪਾ ਸਕਦਾ ਨਾ, ਇਹ ਮਾਤਾ ਜੀ ਦੇ ਜ਼ਰੂਰ ਯੋਗਦਾਨ ਪਾਓ। ਤੇ ਜੋ ਵੀ ਤੁਸੀਂ ਸੇਵਾ ਘੱਲੋਗੇ, ਮੇਰਾ ਨੰਬਰ ਨੋਟ ਕਰ ਲਓ, 9780709797। ਜੋ ਵੀ ਤੁਸੀਂ ਸੇਵਾ ਘੱਲੋਗੇ, ਮੈਂ ਤੁਹਾਨੂੰ ਵੀਡੀਓ ਕਾਲ ਕਰਕੇ ਉਹ ਪਹੁੰਚਦੀ ਦਾ ਪ੍ਰੂਫ ਦਊਂਗਾ। ਇੰਨੇ ਹੀ ਮੇਰੀਆਂ ਨਾ ਬੇਨਤੀਆਂ ਪ੍ਰਵਾਨ ਕਰਿਓ। ਧੰਨਵਾਦ।